ਹੈਗਾ ਕੋਈ ਕਿ ਸਾਰੇ ਮਰ ਗਏ?
ਕੀ ਗੱਲ ਆ ਬਾਬਾ?
ਮੇਰਾ ਕਹਿਣ ਦਾ ਭਾਵ ਬੀਬਾ ਠਰ ਗਏ, ਠੰਡ ਬੜੀ ਐ।
ਹਾਂ, ਠੰਡ ਤਾਂ ਬਾਬਾ ਜੀ ਬਾਹਲੀ ਆ।
ਕੋਈ ਚਾਹ ਪਾਣੀ ਪਿਆਓ ਬਾਬਿਆਂ ਨੂੰ, ਕੋਈ ਸੇਵਾ ਦਾ ਆਨੰਦ ਲਓ ਕੋਈ।
ਚਾਹ ਬਾਬਾ ਅੰਦਰ ਕਿੱਧਰ ਵੜਿਆ ਜਾਨਾ, ਇੱਥੇ ਬਹਿ ਜਾ, ਚਾਹ ਤੈਨੂੰ ਲਿਆ ਦਿੰਨੀ ਹੈਗੀ।
ਚਾਹ ਪੀ।
ਉੱਥੇ ਬਹਿ ਜਾ ਪਰੇ ਹੋ ਕੇ।
ਇੱਥੇ ਬਹਿ ਜਾਨੇ ਸੰਤਾਂ ਦਾ, ਇੱਥੇ ਤਾਂ ਮੂਤਿਆ ਲੱਗਦਾ ਕਿਸੇ ਦਾ। ਜਾ ਭਰਾ ਵੱਡਾ ਦਾਨੀ, ਮੈਂ ਤਾਂ ਕਿਹਾ ਸੀ 500 ਰੁਪਈਆ ਦਿਹਾੜੀ ਪੈ ਗਈ ਅੱਜ। ਸਰਦਾਰ ਨੇ ਤਾਂ ਉੱਤੋਂ ਮੇਰਾ ਹੀ ਫੁੱਦੂ ਲਾਤਾ, ਮੈਂ ਉਹਦਾ ਫੁੱਦੂ ਲਾਉਂਦਾ ਸੀ। ਚੱਲ ਸਾਡਾ ਕੀ ਆ। ਆਹ ਕਿਹਦੀ ਡੱਚ ਆ? ਡਿੱਛਾਂ ਤਾਂ ਬੰਦ ਹੋ ਗਈਆਂ, ਜੇ ਕਿਤੇ ਮੈਂ ਲਾਹ ਲਵਾਂ ਤੇ ਕੋਈ ਹੈ ਤੇ ਨਹੀਂ। ਦੇਖਾਂ ਜੇ ਇੱਥੋਂ ਦੀ ਬਣ ਗਿਆ, ਪੈ ਗਿਆ ਫੌ। ਸਤਿ ਸ੍ਰੀ ਅਕਾਲ ਜੀ। ਉਸ ਤਰ੍ਹਾਂ ਹੀ ਵੇਖਦਾ ਸੀਗਾ ਵੀ ਠੀਕ ਲੱਗੀ ਹੋਈ ਆ। ਜਾਨੇ ਆ, ਜਾਨੇ। ਗਲ ਵੇਖ ਪੈਂਦਾ। ਤੂੜੀ ਨਾ ਪਾ ਲਈਏ ਵੱਛੀ ਵਾਸਤੇ, ਤੂੜੀ ਥੋੜ੍ਹੀ ਜਿਹੀ ਜੇ ਹੋ ਜੇ ਤੇ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਪਿਸ਼ਾਬ ਕਰਦਾ ਸੀ, ਪਿਸ਼ਾਬ ਕਰਦਾ ਸੀ। ਠੀਕ ਆ ਜੀ। ਇੱਧਰੋਂ ਮੰਗਦੇ ਆ, ਵੇਹਨੇ ਆ। ਇੱਥੇ ਰਹਿੰਦੀ ਇੱਕ ਬੌਲੀ ਜੀ। ਆ ਭਲਾ ਹੋਵੇ ਮਹਾਰਾਜ, ਰਾਜੀ ਰੱਖੇ, ਚੜ੍ਹਦੀਆਂ ਕਲਾ ਚ ਰੱਖੇ। ਕੋਈ ਲੋਹੜੀ ਦੀ ਖੈਰ ਪਾਓ ਬਾਬਿਆਂ ਨੂੰ, ਕੋਈ ਆਟਾ, ਚਾਵਲ, ਦਾਲ, ਕੋਈ ਸੂਟ, ਕੋਈ ਸੱਪਾ, ਕੋਈ ਜੀਨ ਦਾ ਕੋਟ, ਕੋਈ ਪੈਂਟ, ਕੋਈ ਨਵੇਂ ਬੂਟ ਪਾਓ ਬਾਬਿਆਂ ਨੂੰ ਭਾਈ। ਹੈਗਾ ਘਰੇ? ਹੈਗਾ ਕੋਈ ਕਿ ਸਾਰੇ ਮਰ ਗਏ?
ਕੀ ਗੱਲ ਆ ਬਾਬਾ?
ਮੇਰਾ ਕਹਿਣ ਦਾ ਭਾਵ ਬੀਬਾ ਠਰ ਗਏ, ਠੰਡ ਬੜੀ ਐ।
ਹਾਂ, ਠੰਡ ਤਾਂ ਬਾਬਾ ਜੀ ਬਾਹਲੀ ਆ।
ਕੋਈ ਚਾਹ ਪਾਣੀ ਪਿਆਓ ਬਾਬਿਆਂ ਨੂੰ, ਕੋਈ ਸੇਵਾ ਦਾ ਆਨੰਦ ਲਓ ਕੋਈ।
ਚਾਹ ਬਾਬਾ ਅੰਦਰ ਕਿੱਧਰ ਵੜਿਆ ਜਾਨਾ, ਇੱਥੇ ਬਹਿ ਜਾ, ਚਾਹ ਤੈਨੂੰ ਲਿਆ ਦਿੰਨੀ ਹੈਗੀ।
ਚਾਹ ਪੀ।
ਉੱਥੇ ਬਹਿ ਜਾ ਪਰੇ ਹੋ ਕੇ।
ਇੱਥੇ ਬਹਿ ਜਾਨੇ ਸੰਤਾਂ ਦਾ, ਇੱਥੇ ਤਾਂ ਮੂਤਿਆ ਲੱਗਦਾ ਕਿਸੇ। ਆ ਇੱਥੇ ਨਹੀਂ ਬਹਿੰਦੇ, ਇੱਥੇ ਤਾਂ ਕਿਸੇ ਬੀਬੀ ਦਾ ਮੂਤਿਆ ਲੱਗਦਾ। ਲਾ ਇੱਥੇ ਹੀ ਬਹਿ ਜਾਂਦੇ। ਵੇਖਣ ਨੂੰ ਤਾਂ ਸਿੱਧਰੀ ਲੱਗਦੀ, ਆਨੇ ਵੀ ਮੋਟੇ ਮੋਟੇ ਆ, ਦਿਮਾਗ ਵੀ ਮੋਟਾ ਹੀ ਹੋਣਾ। ਯਾਰ ਮਿੱਠਾ ਨਾ ਕਦੇ ਘੱਟ ਪਾ ਦੇ ਕਦੇ, ਬਾਬਿਆਂ ਦਾ ਸ਼ੂਗਰ ਲੈਵਲ ਵੀ ਘੱਟ ਆ, ਹੋਰ ਨਾ ਕਦੇ ਕੰਮ ਖਰਾਬ ਕਰਦੇ। ਸਰਦਾਰ ਨੇ ਬੜਾ ਕੱਚਾ ਲਾਇਆ ਯਾਰ। ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਪਾ।
ਹਾਏ ਬਿਮਾਰੀ ਪੈਣਿਆ, ਇੱਥੇ ਹੋਣਾ ਤੇਰਾ ਬੇੜਾ ਬਹਿ ਜੇ, ਮੈਂ ਕਹਿੰਦੀ ਮਰ ਜੇ ਤੂੰ, ਹੈ ਜਿਹੜਾ ਮੇਰਾ ਲਹੂ ਪੀਣਾ, ਤੈਨੂੰ ਸਾਡੇ ਘਰੇ ਵੜਨ ਨੂੰ ਕਿਹਨੇ ਕਿਹਾ ਗਾ? ਮੇਰੀ ਚਾਹ ਧਰੀ ਪਈ ਜੇ ਮੇਰੇ ਦਿਲ ਨਿਕਲ ਜਾਂਦਾ ਫੇਰ? ਹਾਂ, ਜੇ ਮੇਰਾ ਬਲੱਡ ਵੱਧ ਜਾਂਦਾ ਫੇਰ?
ਤੇਰਾ ਬਲੱਡ ਪ੍ਰੈਸ਼ਰ ਵੱਧਦਾ, ਗਲ ਪੈਣੀ, ਘਰ ਵਾਲੇ ਦੇ ਵੀ ਗਲ ਪੈਣੀ, ਹਰੇਕ ਨੂੰ ਵੱਢੂ ਖਾਊ ਕਰਦੀ ਐ। ਘਬਰਾਹਟਾਂ ਲੱਗੀਆਂ, ਗੁੱਸਾ ਚੜ੍ਹਦਾ, ਮੰਨ ਕੇ ਨਾ ਮੰਨ, ਇਸ ਤਰ੍ਹਾਂ ਹੀ ਘਰ ਵਾਲੇ ਦੇ ਗਲ ਪੈਣੀ ਐ।
ਹਾਂ ਬਾਬਾ ਜੀ, ਤੁਸੀਂ ਜਾਣੀ ਜਾਣ ਓ।
ਸੱਚੀ ਗੱਲ ਆ ਨਾ?
ਹਾਂ।
ਆ ਜਾ, ਤੈਨੂੰ ਦਿਲ ਦੇ ਭੇਤ ਦੱਸਾਂ, ਬਾਹਰ ਆ ਮੇਰੇ।
ਆ ਜਾ ਬਾਬਾ।
ਆ ਜਾ, ਆ ਜਾ, ਬਾਹਰ ਆ। ਇੱਕ ਮਿੰਟ, ਐ ਸੋਟੀ ਫੜ।
ਇਹ ਕੋਈ ਆਮ ਸੋਟੀ ਨਹੀਂ, ਜਿਹਦੀ ਕਿਸਮਤ ਖੋਟੀ ਉਹਦੇ ਹੱਥ ਲੱਗੀ ਕਰਮਾਂ ਵਾਲੀ ਸੋਟੀ। ਇਹ ਸੰਤਾਂ ਦੀ ਸੋਟੀ, ਫਕੀਰਾਂ ਦੀ ਸੋਟੀ, ਆ ਜਾ ਕਰਾਂ ਦੀ ਬਾਈ ਦੀ ਵਹੁਟੀ। ਆ ਜਾ ਬੀਬਾ ਆ ਜਾ। ਕਹਿੰਦੇ ਜਦੋਂ ਵੀ ਦਿਲ ਦੇ ਭੇਦ ਦੱਸਣੇ, ਬੰਦ ਕਮਰੇ 'ਚ ਕਦੇ ਨਹੀਂ ਦੱਸੋ।
ਹਾਂ।
ਕਿਉਂਕਿ ਬੁਰੀਆਂ ਆਤਮਾਵਾਂ, ਕੋਈ ਵੀ ਕੁਝ ਦੱਸਣਾ ਹੋਵੇ ਨਾ, ਬੰਦ ਕਮਰੇ 'ਚ ਨਹੀਂ ਦੱਸਦੇ।
ਅੱਛਾ ਬਾਬਾ ਜੀ।
ਜਿਹੜੀਆਂ ਆਤਮਾਵਾਂ, ਪ੍ਰੇਤਾਂ, ਭੂਤਾਂ, ਲੱਲੜ ਭੱਬੜ, ਜੋ ਵੀ ਆਪਣੇ ਪੁਰਾਣੇ ਦੁੱਖਾਂ ਨੂੰ ਸਾਰੇ ਅੰਦਰ ਹੀ ਰਹਿ ਜਾਂਦੇ। ਇਸ ਕਰਕੇ ਸੰਤ ਹਮੇਸ਼ਾ ਖੁੱਲੇ ਆਸਮਾਨ 'ਚ ਦੱਸਦੇ। ਬਾਈ ਜਾ ਇੱਥੇ ਚੁੱਲ੍ਹੇ ਤੇ ਆ ਜਾ।
ਅੱਛਾ ਬਾਬਾ ਜੀ, ਦੱਸ ਬਾਬਾ, ਕੀ ਦੱਸੇਗਾ ਬਾਬਾ ਮੈਨੂੰ ਪਹਿਲਾਂ?
ਹੱਥ ਦਿਖਾ।
ਨਾਲੇ ਬਾਬਾ ਕਹਿੰਦੇ ਹੱਥ ਦੀਆਂ ਰੇਖਾ ਚੋਰੀ ਹੋ ਜਾਂਦੀਆਂ।
ਆ ਨਹੀਂ ਚੋਰੀ ਕਰਦੀ, ਅਸੀਂ ਕਿੱਥੇ ਚੋਰੀ ਕਰਨੀ। ਆ ਹਾ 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 ਹਾ, ਤਕਦੀਰ ਤਾਂ ਤੇਰੀ ਸਿੱਧੀ ਆ,
ਹੈ ਬਾਬਾ, ਫਿਰ ਪੁੱਠਾ ਕੀ ਚੱਲਦਾ ਮੇਰੇ ਤੇ?
ਕਿਸਮਤ ਚੱਲਦੀ ਆ ਪੁੱਠੀ।
ਹੈਂ?
ਚੱਕਰ ਤੇਰੇ ਆ ਦੇਖ ਸਾਰੇ ਪੁੱਠੇ। ਆ ਦੇਖ, ਆ ਜਿਹੜਾ ਟੇਢਾ ਪਾਸਾ ਨੀ, ਇਹ ਉਲਟਿਆ ਪਿਆ।
ਹਾਂ। ਅੱਛਾ ਬਾਬਾ।
ਘਰ ਦਾ ਸਾਰਾ ਕੁਝ ਉਲਟਿਆ ਪਿਆ ਕਿ ਨਹੀਂ?
ਹਾਏ ਹਾਂ ਬਾਬਾ, ਸਾਰਾ ਕੁਝ ਮੂਧਾ ਹੋਇਆ ਪਿਆ, ਘਰ ਮੂਧਾ ਹੋਇਆ ਬਾਬਾ। ਮੇਰੇ ਪਰਸੋਂ ਕੋਈ ਖੰਡ ਵਾਲੀ ਪੀਪੀ ਮੂਧੀ ਮਾਰ ਗਿਆ, 5 ਕਿਲੋ ਖੰਡ ਡੋਲ ਗਿਆ ਬਾਬਾ।
ਤਾਂ ਹੀ ਆ ਵੇਖ ਮਿੱਠਾ ਹੀ ਮਿੱਠਾ ਲੱਗਿਆ ਪਿਆ ਸਾਰੇ ਪਾਸੇ, ਮਿੱਠਾ ਹੀ ਮਿੱਠਾ। ਸ਼ੂਗਰ ਦੀ ਪ੍ਰੋਬਲਮ ਚੱਲਦੀ, ਦੱਸ ਹੈ ਕਿ ਨਹੀਂ?
ਹਾਂ ਬਾਬਾ।
ਘਰ ਵਾਲੇ ਨੂੰ ਬੋਲਦੀ ਉੱਚੀ ਬੋਲਦੀ, ਪਰ ਅੱਗੋਂ ਨਹੀਂ ਬੋਲਦਾ।
ਨਹੀਂ ਬੋਲਦਾ ਬਾਬਾ, ਉਹ ਤਾਂ ਨਰਮ ਆ ਬੰਦਾ।
ਸੱਸ ਨਾਲ ਲੜ ਪੈਂਦੀ ਆ। ਸੱਸ ਬੜੀ ਠੰਡੇ ਸੁਭਾਅ ਦੀ ਆ।
ਹਾਂ। ਹਾਂ ਬਾਬਾ, ਉਹ ਤਾਂ ਪਾਣੀ ਵਰਗੀ ਆ, ਠੰਡੀ ਜਮਾਂ।
ਪਿੱਤੇ 'ਚ ਪ੍ਰੋਬਲਮ ਆ ਰਹੀ ਹੈ ਤੇਰੇ, ਤੇਜ਼ਾਬ ਬਣਿਆ ਹੋਇਆ।
ਹਾਂ ਬਾਬਾ, ਤੇਜ਼ਾਬ ਬਹੁਤ ਬਣਦਾ ਵੀ ਆਇਆ।
ਚਾਹ ਫੇਰ ਵੀ ਫੂਕ ਦਿੰਨੀ ਆ ਦੋ ਦੋ ਕੌਲੇ।
ਚਾਹ ਬਾਬਾ ਫਿਰ ਠੰਡ ਆ, ਤੈਨੂੰ ਪਤਾ ਤਾਂ ਹੈਗਾ ਬਾਬਾ, ਤੇਜ਼ਾਬ ਤਾਂ ਜਦੋਂ ਬਣਦਾ ਸਿਰ ਨੂੰ ਚੜਦਾ, ਸਿਰ ਨੂੰ ਚੜਦਾ, ਸਿਰ ਨੂੰ ਚੜ ਕੇ ਅੱਖਾਂ ਥਾਣੀ ਆ ਕੇ, ਨਾਸਾਂ ਥਾਣੀ ਆ ਕੇ, ਮੂੰਹ ਥਾਣੀ ਆ ਕੇ ਥੁੱਕ ਬਣ ਬਣ ਨਿਕਲਦਾ।
ਉਹੀ ਤਾਂ ਕਹਿਣਾ। ਓਹੋ, ਆ ਰਿਸ਼ਤੇਦਾਰੀ 'ਚ ਵੀ ਆਪਣਾ ਪ੍ਰਭਾਵ ਪਾਉਣੀ ਆ। ਆਹ ਵੇਖ, ਆ ਖੱਬੀ ਟ੍ਰੇਨ ਵਾਂਗੂ ਲਈ ਨਹੀਂ ਜਾਂਦੀ ਜਿਹੜੀ ਆ, ਜਿੱਥੇ ਆਏ ਦੋ ਫਾਟਕ ਬਣ ਜਾਂਦੇ ਆ।
ਹਾਂ ਬਾਬਾ। ਹਾਂ।
ਇਹ ਰਿਸ਼ਤੇਦਾਰਾਂ ਵਾਲੀ ਲਾਈਨ ਆ, ਉੱਥੇ ਵੀ ਕਿਸੇ ਨਾਲ ਨਹੀਂ ਬਣਦੀ ਤੇਰੀ।
ਇਹਦੇ ਨਾਲ
ਭੈਣਾਂ ਭਰਜਾਈਆਂ ਨਾਲ ਕਿਸੇ ਨਾਲ ਨਹੀਂ ਬਣਦੀ।
ਹਾਂ ਬਾਬਾ। ਹਾਂ। ਹਾਂ, ਠੰਡਾ ਪਾਣੀ ਮੈਂ ਬਿਮਾਰੀ ਪੈਣਾ ਬਾਬਿਆ।
ਮੁੱਠੀ ਉਹ ਮੁੱਠੀ ਮੀਚ ਲਾ। ਇਹਦਾ ਵੀ ਫਲ ਹੈਗਾ। ਇਹ ਜਿਹੜੇ ਤੇਰੇ ਸਾਰੇ ਰੋਗ ਆ ਨਾ, ਠੰਡੇ ਕਰਤੇ ਸਨ।
ਹਾਂ ਬਾਬਾ।
ਆਏ ਕਰ।